ਜਦੋਂ ਤੁਸੀਂ ਪੜ੍ਹਾਈ ਕਰਵਾਉਂਦੇ ਸੀਗੇ, ਪਹਿਲਾਂ ਮਿਹਨਤ ਮਜ਼ਦੂਰੀ ਕਰਦੇ ਸੀ, ਇਹ ਵੀ ਪਤਾ ਲੱਗਿਆ ਕਿ ਬੱਚੇ ਵੀ ਝੋਨਾ ਲਾਉਂਦੇ ਹੁੰਦੇ ਸੀ।
ਸਾਡੇ ਨਾਲ ਇਹਨਾਂ ਨੇ ਲਵਾਇਆ, ਕੁੜੀ ਨੇ ਵੀ ਮੁੰਡੇ ਨੇ ਵੀ ਝੋਨਾ, ਸਾਡੇ ਛੋਟੇ ਛੋਟੇ ਹੀ ਜਾਂਦੇ ਰਹੇ ਵਿਚਾਰੇ।
ਆਕਾਸ਼ਦੀਪ ਏਅਰ ਫੋਰਸ ਦੇ ਵਿੱਚ ਭਰਤੀ ਹੋਇਆ ਸੀ, ਉਦੋਂ ਕਿੰਨੀ ਖੁਸ਼ੀ ਸੀ, ਹੁਣ ਅਫਸਰ ਬਣ ਗਏ ਆ?
ਸਰ, ਉਦੋਂ ਵੀ ਬਹੁਤ ਖੁਸ਼ੀ ਸੀਗੀ ਤੇ ਹੁਣ ਵੀ ਜਿਹੜੀ ਹੈਗੀ ਆ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਆਪਣੇ ਪਿੰਡਾਂ ਵਿੱਚ ਨਹੀਂ ਪਤਾ ਹੁੰਦਾ ਹੈਗਾ, ਇੰਨੀ ਨੌਲੇਜ ਨਹੀਂ ਹੁੰਦੀ ਪੜ੍ਹਾਈ ਦੀ ਕਿ ਅਫਸਰ ਕਿੱਦਾਂ ਬਣੀਦਾ ਏ। ਉਹ ਜਦੋਂ ਚੰਡੀਗੜ੍ਹ ਗਿਆ ਏ ਪੜ੍ਹਨ, ਉਸ ਟਾਈਮ ਜਿਹੜਾ ਹੈਗਾ ਉਹਨੂੰ ਉੱਥੇ ਟੀਚਰਾਂ ਨੇ ਜਿਹੜਾ ਹੈਗਾ ਏ ਕਿਹਾ ਵੀ ਆਹ ਲੈਫਟੀਨੈਂਟ ਬਣਨ ਵਾਸਤੇ ਇਹ ਪੜ੍ਹਾਈ ਕਰ।
ਜਦੋਂ ਗੱਲਾਂ ਕਰਦੇ ਸੀ ਨਿੱਕੇ ਜੋ ਪੜ੍ਹਦੇ ਹੁੰਦੇ ਸੀ, ਉਦੋਂ ਵੀ ਇਹ ਸੋਚ ਸੀ ਉਹਦੀ ਵੀ ਮੈਂ ਆਰਮੀ ਦੇ ਵਿੱਚ ਭਰਤੀ ਹੋਣਾ ਜਾਂ ਏਅਰ ਫੋਰਸ ਦੇ ਵਿੱਚ ਜਾਂ ਹੋਰ ਕਿਤੇ ਅਫਸਰ ਬਣਨਾ?
ਨਹੀਂ ਸਰ, ਸਾਡਾ ਜਿਹੜਾ ਘਰ ਦੇ ਹਾਲਾਤ ਹੀ ਇਹੋ ਜਿਹੇ ਸੀਗੇ, ਸਾਨੂੰ ਐਂ ਸੀ ਵੀ ਕੋਈ ਵੀ ਜੋਬ ਮਿਲ ਜੇ, ਬਸ ਮਾਤਾ ਪਿਤਾ ਨੂੰ ਜਿਹੜਾ ਹੈਗਾ ਇਹ ਕੰਮ ਤੋਂ ਜਿਹੜਾ ਹੈਗਾ ਇਹ ਵਿਹਲ ਦਿੱਤੀ ਜਾਵੇ।
ਸੋਚਿਆ ਸੀਗਾ ਕਿਤੇ ਜਿਵੇਂ ਹੁਣ ਭੱਠਿਆਂ ਤੇ ਕੰਮ ਕਰਦੇ ਸੀ, ਤੁਹਾਡੇ ਬੱਚੇ ਨਾਲ ਤੁਹਾਡੇ ਝੋਨਾ ਲਾਉਂਦੇ ਹੁੰਦੇ ਸੀ ਵੀ ਇੱਥੇ ਤੱਕ ਪਹੁੰਚਣ?
ਹਾਂਜੀ, ਸੋਚਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਵੀ ਜੇ ਪੜ੍ਹ ਲਓਗੇ ਤਾਂ ਕੁਛ ਬਣ ਜਾਓਗੇ ਤੁਸੀਂ, ਤੇ ਨਹੀਂ ਫਿਰ ਆਹ ਦਾ ਕੰਮ ਕਿਤੇ ਗਿਆ ਹੀ ਨਹੀਂ ਗਾ। ਬਹੁਤ ਇਹਨਾਂ ਨੇ ਮਿਹਨਤ ਕੀਤੀ, ਇਹ ਗੱਲ ਕੰਨ 'ਚ ਪਾ ਲਈ ਤੇ ਚਲੋ ਕਿਰਪਾ ਹੋ ਗਈ ਸਤਿਗੁਰੂ ਦੀ।
ਹਾਂਜੀ, ਮੈਂ ਬਹੁਤ ਜ਼ਿਆਦਾ ਖੁਸ਼ ਕਿਉਂਕਿ ਆਕਾਸ਼ਦੀਪ ਮੇਰੇ ਬੇਟੇ ਦਾ ਪੱਕਾ ਦੋਸਤ ਆ। ਇਕੱਠਿਆਂ ਨੇ ਪੜ੍ਹਾਈ ਕੀਤੀ, ਇਕੱਠੇ ਮਿਹਨਤ ਕਰਦੇ ਰਹੇ ਤੇ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ। ਅੱਜ ਮੈਂ ਇਹਨਾਂ ਦੇ ਘਰੇ ਵਧਾਈ ਦੇਣ ਆਈ ਸੀ।
D5 channel Punjabi ਤੇ ਤੁਹਾਡਾ ਸਵਾਗਤ ਹੈ। ਤਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿੰਨੇ ਮਿਡਲ ਫੈਮਲੀਆਂ ਨੇ, ਆਮ ਪਰਿਵਾਰ ਨੇ, ਉਹਨਾਂ ਦੇ ਬੱਚੇ ਲਗਾਤਾਰ ਤਰੱਕੀਆਂ ਕਰਦੇ ਦਿਖਾਈ ਦੇ ਰਹੇ ਨੇ। ਅੱਜ ਤੁਹਾਨੂੰ ਜਿਹੜੀ ਤਸਵੀਰ ਦਿਖਾਉਣ ਜਾ ਰਹੇ ਹਾਂ, ਉਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਕੋਟ ਸੁਖੀਆ। ਇਹ ਪਰਿਵਾਰ ਇਸ ਤੋਂ ਪਹਿਲਾਂ ਮਿਹਨਤ ਮਜ਼ਦੂਰੀ ਕਰਦਾ ਸੀ, ਤਾਂ ਜਿਹੜੀ ਉਹਨਾਂ ਨੇ ਮਿਹਨਤ ਮਜ਼ਦੂਰੀ ਕੀਤੀ ਸੀਗੀ ਉਸ ਦਾ ਫਲ ਜ਼ਰੂਰ ਮਿਲਿਆ। ਇੱਕ ਬੇਟੀ ਸੀ, ਇੱਕ ਬੇਟਾ ਸੀਗਾ। ਤਾਂ ਉਸ ਬੇਟੇ ਨੇ ਪਹਿਲਾਂ ਆਪਾਂ ਕਹਿ ਸਕਦੇ ਹਾਂ ਕਿ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਹੈ, ਪਲੱਸ 2 ਕੀਤੀ ਹੈ, ਤਾਂ ਉਸ ਤੋਂ ਬਾਅਦ ਉਹ ਏਅਰ ਫੋਰਸ ਦੇ ਵਿੱਚ ਭਰਤੀ ਹੁੰਦਾ ਹੈ। ਤਾਂ ਹੁਣ ਪਰਿਵਾਰ ਨੂੰ ਇੰਨੀ ਕੁ ਖੁਸ਼ੀ ਮਿਲ ਗਈ ਹੈ ਕਿ ਆਰਮੀ ਦੇ ਵਿੱਚ ਲੈਫਟੀਨੈਂਟ ਭਰਤੀ ਹੋ ਚੁੱਕਿਆ ਹੈ। ਤਾਂ ਪਰਿਵਾਰ ਨੂੰ ਅਚਾਨਕ ਇਹ ਗੱਲ ਦਾ ਪਤਾ ਲੱਗਿਆ ਹੈ ਕਿ ਸਾਡਾ ਬੱਚਾ ਜਿਹੜਾ ਅਫਸਰ ਬਣ ਚੁੱਕਿਆ ਹੈ। ਤੇ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਦੇ ਪਿਤਾ ਜੀ ਮੌਜੂਦ ਨੇ, ਉਹਨਾਂ ਦੇ ਸਿਸਟਰ ਨੇ, ਮਾਤਾ ਜੀ ਨੇ ਤੇ ਹੋਰ ਜਿਹੜੇ ਆਂਢ ਗੁਆਂਢ ਦੇ ਲੋਕ ਇੱਥੇ ਉਹਨਾਂ ਨੂੰ ਵਧਾਈਆਂ ਦੇਣ ਲਈ ਪਹੁੰਚੇ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਆਕਾਸ਼ਦੀਪ ਦੇ ਪਿਤਾ ਨੇ। ਆਕਾਸ਼ਦੀਪ ਉਸ ਦਾ ਨਾਮ ਹੈ, ਉਹਨਾਂ ਦੇ ਪਿਤਾ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਜੀ।
ਕੀ ਕਹਿਣਾ ਚਾਹੋਗੇ?
ਉਹ ਬਹੁਤ ਖੁਸ਼ੀ ਦੀ ਗੱਲ ਆਈ, ਸਾਡੇ ਬੱਚੇ ਨੇ ਤਰੱਕੀ ਕੀਤੀ, ਵਾਹਿਗੁਰੂ ਨੇ ਕਿਰਪਾ ਕਰੀ, ਉਹ ਕੁਦਰਤ ਦਾ, ਉਹ ਸਤਿਗੁਰੂ ਦਾ ਬਹੁਤ ਬਹੁਤ ਧੰਨਵਾਦ ਹੈ।
ਬਸ ਜੀ।
ਕਿਉਂਕਿ ਜਦੋਂ ਤੁਹਾਡੀ ਮਿਹਨਤ ਹੈ ਉਸ ਨੂੰ ਫਲ ਮਿਲਦਾ ਹੈ ਤਾਂ ਭਾਵੁਕ ਤੁਸੀਂ ਜ਼ਰੂਰ ਹੋਵੋਗੇ। ਇਹਨਾਂ ਨੇ ਸੋਚਿਆ ਵੀ ਨਹੀਂ ਹੋਣਾ ਕਿ ਸਾਡੇ ਬੱਚੇ ਇੱਥੋਂ ਤੱਕ ਪਹੁੰਚਣਗੇ। ਜਦੋਂ ਤੁਸੀਂ ਪੜ੍ਹਾਈ ਕਰਵਾਉਂਦੇ ਸੀਗੇ, ਪਹਿਲਾਂ ਮਿਹਨਤ ਮਜ਼ਦੂਰੀ ਕਰਦੇ ਸੀ, ਇਹ ਵੀ ਪਤਾ ਲੱਗਿਆ ਕਿ ਬੱਚੇ ਵੀ ਝੋਨਾ ਲਾਉਂਦੇ ਹੁੰਦੇ ਸੀ ਉਸ ਵਕਤ।
ਹਾਂਜੀ ਹਾਂਜੀ, ਸਾਡੇ ਨਾਲ ਇਹਨਾਂ ਨੇ ਲਵਾਇਆ, ਕੁੜੀ ਨੇ ਵੀ ਮੁੰਡੇ ਨੇ ਵੀ ਝੋਨਾ, ਸਾਡੇ ਛੋਟੇ ਛੋਟੇ ਹੀ ਜਾਂਦੇ ਰਹੇ ਵਿਚਾਰੇ। ਅਤੇ ਜਦੋਂ ਮੰਨ ਲਓ ਇਹ ਸੱਤਵੀਂ ਅੱਠਵੀਂ 'ਚ ਹੋ ਗਏ, ਉਦੋਂ ਬਾਅਦ ਛੱਡ ਗਏ ਵੀ ਪੜ੍ਹਾਈ ਵਧੀਆ ਕਰਦੇ, ਫਿਰ ਇਹਨਾਂ ਤੋਂ ਕੰਮ ਨਹੀਂ ਲਿਆ।
ਸਰਕਾਰੀ ਸਕੂਲ 'ਚ ਪੜ੍ਹਦੇ ਸੀਗੇ?
ਹਾਂਜੀ ਹਾਂਜੀ, ਸਰਕਾਰੀ ਸਕੂਲ 'ਚ।
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਸਿਸਟਰ ਉਹਨਾਂ ਦੀ ਆਕਾਸ਼ਦੀਪ ਦੀ, ਬਹੁਤ ਬਹੁਤ ਮੁਬਾਰਕਾਂ।
Thank you sir.
ਤੇ ਜਦੋਂ ਆਕਾਸ਼ਦੀਪ ਏਅਰ ਫੋਰਸ ਦੇ ਵਿੱਚ ਭਰਤੀ ਹੋਇਆ ਸੀ ਉਦੋਂ ਕਿੰਨੀ ਖੁਸ਼ੀ ਸੀ, ਹੁਣ ਅਫਸਰ ਬਣ ਗਏ ਆ।
ਸਰ, ਉਦੋਂ ਵੀ ਬਹੁਤ ਖੁਸ਼ੀ ਸੀਗੀ ਤੇ ਹੁਣ ਵੀ ਜਿਹੜੀ ਹੈਗੀ ਆ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਲੈਫਟੀਨੈਂਟ ਬਣ ਗਿਆ।
ਦੋਨੋਂ ਇਕੱਠੇ ਪੜ੍ਹਦੇ ਰਹੇ ਹੈ?
ਹਾਂਜੀ ਹਾਂਜੀ, ਮੈਂ ਉਹ ਤੋਂ ਇੱਕ ਕਲਾਸ ਪਿੱਛੇ ਸੀਗੀ ਤੇ ਉਹ ਮੇਰੇ ਤੋਂ ਇੱਕ ਕਲਾਸ ਅੱਗੇ ਸੀਗਾ।
ਜਦੋਂ ਪੜ੍ਹਦੇ ਹੁੰਦੇ ਸੀ, ਗੱਲਾਂ ਬਾਤਾਂ ਕਰਦੇ ਸੀ ਕਿ ਕੀ ਸੋਚ ਰੱਖਦੇ ਸੀ ਤੁਸੀਂ ਦੋਵੇਂ ਆਪਸ ਦੀ ਗੱਲਾਂ ਬਾਤਾਂ ਕਰਦੇ ਸੀ?
ਸਰ, ਮੈਂ ਤਾਂ ਨਲਾਇਕ ਹੀ ਹੁੰਦੀ ਸੀ, ਉਹ ਵੀ ਇੰਟੈਲੀਜੈਂਟ ਹੁੰਦਾ ਸੀਗਾ, ਤਾਂ ਮੇਰੇ ਨਾਲ ਤਾਂ ਇੰਨੀ ਗੱਲ ਨਹੀਂ ਹੋਈ ਉਹਦੀ ਇਸ ਵਿਸ਼ੇ 'ਤੇ ਕਿ ਕੀ ਬਣਨਾ। ਵੈਸੇ ਵੀ ਆਪਣੇ ਪਿੰਡਾਂ ਵਿੱਚ ਨਹੀਂ ਪਤਾ ਹੁੰਦਾ ਹੈਗਾ, ਇੰਨੀ ਨੌਲੇਜ ਨਹੀਂ ਹੁੰਦੀ ਪੜ੍ਹਾਈ ਦੀ ਕਿ ਅਫਸਰ ਕਿੱਦਾਂ ਬਣੀਦਾ ਏ। ਉਹ ਜਦੋਂ ਚੰਡੀਗੜ੍ਹ ਗਿਆ ਏ ਪੜ੍ਹਨ, ਉਸ ਟਾਈਮ ਜਿਹੜਾ ਹੈਗਾ ਉਹਨੂੰ ਉੱਥੇ ਟੀਚਰਾਂ ਨੇ ਜਿਹੜਾ ਹੈਗਾ ਏ ਕਿਹਾ ਵੀ ਆਹ ਲੈਫਟੀਨੈਂਟ ਬਣਨ ਵਾਸਤੇ ਇਹ ਪੜ੍ਹਾਈ ਕਰ, ਤਾਂ ਜਿਹੜਾ ਹੈਗਾ ਏ ਉਹਨੇ ਉਹਨਾਂ ਤੋਂ ਜਿਹੜਾ ਹੈਗਾ ਏ ਸੇਧ ਲੈ ਕੇ ਜਿਹੜਾ ਹੈਗਾ ਏ ਇਹ ਵਿਸ਼ਾ ਚੁਣਿਆ ਤੇ ਲੈਫਟੀਨੈਂਟ।
ਪਹਿਲਾਂ ਜਦੋਂ ਗੱਲਾਂ ਕਰਦੇ ਸੀ ਨਿੱਕੇ ਜੋ ਪੜ੍ਹਦੇ ਹੁੰਦੇ ਸੀ, ਉਦੋਂ ਵੀ ਇਹ ਸੋਚ ਸੀ ਉਹਦੀ ਵੀ ਮੈਂ ਆਰਮੀ ਦੇ ਵਿੱਚ ਭਰਤੀ ਹੋਣਾ ਜਾਂ ਏਅਰ ਫੋਰਸ ਦੇ ਵਿੱਚ ਜਾਂ ਹੋਰ ਕਿਤੇ ਅਫਸਰ ਬਣਨਾ?
ਨਹੀਂ ਸਰ, ਸਾਡਾ ਜਿਹੜਾ ਘਰ ਦੇ ਹਾਲਾਤ ਹੀ ਇਹੋ ਜਿਹੇ ਸੀਗੇ, ਸਾਨੂੰ ਐਂ ਸੀ ਵੀ ਕੋਈ ਵੀ ਜੋਬ ਮਿਲ ਜੇ, ਬਸ ਮਾਤਾ ਪਿਤਾ ਨੂੰ ਜਿਹੜਾ ਹੈਗਾ ਇਹ ਕੰਮ ਤੋਂ ਜਿਹੜਾ ਹੈਗਾ ਇਹ ਵਿਹਲ ਦਿੱਤੀ ਜਾਵੇ। ਹਾਂਜੀ।
ਤੁਸੀਂ ਹੁਣ ਕਿਹੜੀ ਪੜ੍ਹਾਈ ਕਰ ਰਹੇ ਹੋ?
ਮੈਂ ਸਰ ਗ੍ਰੈਜੂਏਸ਼ਨ ਕੀਤੀ ਹੈ ਤੇ ਮੈਂ ਬੀਐਡ ਜਿਹੜੀ ਹੈਗੀ ਆ ਮੇਰੀ ਕੰਪਲੀਟ ਹੋਣ ਵਾਲੀ ਆ ਤੇ ਮੈਂ ਵੀ ਜਿਹੜਾ ਹੈਗਾ ਟੀਚਰ ਬਣਨ ਵਾਸਤੇ ਜਿਹੜੀ ਪੂਰੀ ਕੋਸ਼ਿਸ਼ ਕਰ ਰਹੀ ਹਾਂ। ਹਾਂਜੀ।
ਸੋਚਿਆ ਸੀਗਾ ਕਿਤੇ ਅਫਸਰ ਬਣ ਜਾਣਗੇ ਤੁਹਾਡੇ ਬ੍ਰਦਰ?
ਸਰ, ਜਿਹੜੇ ਹਿਸਾਬ ਨਾਲ ਮਿਹਨਤ ਕਰ ਰਿਹਾ ਸੀਗਾ ਤਾਂ ਲੱਗਦਾ ਹੀ ਸੀਗਾ ਵੀ ਹਾਂ ਵੀ ਬਣ ਹੀ ਜਾਣਗੇ। ਪੂਰੀਆਂ ਉਮੀਦਾਂ ਸੀਗੀਆਂ ਤੇ ਫਿਰ ਪੂਰੀਆਂ ਹੋ ਗਈਆਂ ਸਾਰੀਆਂ ਉਮੀਦਾਂ।
ਆਕਾਸ਼ਦੀਪ ਦੇ ਮਾਤਾ ਵੀ ਸਾਡੇ ਨਾਲ ਆ, ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕ ਹੈ ਜੀ ਸਾਰਿਆਂ ਨੂੰ, ਬਹੁਤ ਬਹੁਤ ਸਤਿਕਾਰ ਆ ਜੀ ਸਾਰਿਆਂ ਦਾ। ਬਹੁਤ ਮਿਹਨਤ ਕੀਤੀ ਜੀ ਬੱਚਿਆਂ ਨੇ ਭੱਠੇ 'ਤੇ ਵੀ ਅਤੇ ਝੋਨਾ ਝੋਨਾ ਸਾਡੇ ਨਾਲ ਲਵਾਉਂਦੇ ਰਹੇ। ਅਧਿਆਪਕਾਂ ਨੇ ਵੀ ਬਹੁਤ ਮਿਹਨਤ ਕੀਤੀ ਇਹਨਾਂ ਦੇ ਪਿੱਛੇ, ਫੀਸਾਂ ਵੀ ਭਰਦੇ ਰਹੇ। ਬਹੁਤ ਬਹੁਤ ਸਤਿਕਾਰ ਆ ਸਾਰੇ ਜ਼ਿਲ੍ਹੇ ਦਾ, ਸਾਰੇ ਨਗਰ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਖੁਸ਼ੀ ਦਿੱਤੀ, ਬਹੁਤ ਘਰੇ ਆ ਕੇ ਵਧਾਈਆਂ ਦੇ ਕੇ ਜਾਂਦੇ।
ਸੋਚਿਆ ਸੀਗਾ ਕਿਤੇ ਜਿਵੇਂ ਹੁਣ ਭੱਠਿਆਂ ਤੇ ਕੰਮ ਕਰਦੇ ਸੀ ਤੁਹਾਡੇ ਬੱਚੇ ਨਾਲ ਤੁਹਾਡੇ ਝੋਨਾ ਲਾਉਂਦੇ ਹੁੰਦੇ ਸੀ ਵੀ ਇੱਥੇ ਤੱਕ ਪਹੁੰਚਣਗੇ?
ਹਾਂਜੀ, ਸੋਚਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਵੀ ਜੇ ਪੜ੍ਹ ਲਓਗੇ ਤਾਂ ਕੁਛ ਬਣ ਜਾਓਗੇ ਤੁਸੀਂ, ਅਤੇ ਨਹੀਂ ਫਿਰ ਆਹ ਤਾਂ ਕੰਮ ਕਿਤੇ ਗਿਆ ਹੀ ਨਹੀਂ ਗਾ। ਬਹੁਤ ਇਹਨਾਂ ਨੇ ਮਿਹਨਤ ਕੀਤੀ, ਇਹ ਗੱਲ ਕੰਨ 'ਚ ਪਾ ਲਈ ਅਤੇ ਚਲੋ ਕਿਰਪਾ ਹੋ ਗਈ ਸਤਿਗੁਰੂ ਦੀ। ਪਰਮਾਤਮਾ ਸਭ 'ਤੇ ਕਿਰਪਾ ਕਰੇ, ਗਰੀਬ ਜਨਤਾ ਨੂੰ ਇਹੀ ਕਹਿਣਾ ਹੁਣ ਸਾਰਿਆਂ ਨੂੰ।
ਤੁਹਾਨੂੰ ਇਹ ਪਤਾ ਕਦੋਂ ਲੱਗਿਆ ਵੀ ਲੈਫਟੀਨੈਂਟ ਬਣ ਗਿਆ ਉਹ?
ਸਾਨੂੰ 15 ਕੁ ਦਿਨ ਹੋ ਗਏ ਆ ਜੀ, 15 ਦਿਨਾਂ।
ਪਹਿਲਾਂ ਨਹੀਂ ਸੀ ਪਤਾ ਹੈ?
ਨਹੀਂ ਜੀ, ਪਹਿਲਾਂ ਪਤਾ ਨਹੀਂ ਸੀ। ਪਹਿਲਾਂ ਉਹਦਾ ਪਤਾ ਤਾਂ ਸੀਗਾ ਵੀ ਉਹਨੇ ਇੱਕ ਪੇਪਰ ਦਿੱਤਾ ਏ, ਪਰ ਜਦੋਂ ਉਹਨੂੰ ਰਿਜ਼ਲਟ ਆਇਆ ਫਿਰ 15 ਦਿਨ ਹੋ ਗਏ ਸਾਨੂੰ ਦੱਸੇ ਨੂੰ।
ਆਹ ਵੀਰ ਵੀ ਫੌਜ ਦੇ ਵਿੱਚ, ਆਰਮੀ ਦੇ ਵਿੱਚ ਹੈ, ਭਰਤੀ ਹੋਏ ਨੇ। ਇਹ ਵੀ ਇਹਨਾਂ ਦੇ ਤੁਹਾਡਾ ਮਿੱਤਰ ਹੀ ਸੀਗਾ?
ਜੀ ਸਰ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਧੰਨਵਾਦ ਕਰਦੇ ਹਾਂ। ਬੜੀ ਮਾਣ ਦੀ ਗੱਲ ਆ, ਸਾਡੇ ਫਰੀਦਕੋਟ ਜ਼ਿਲ੍ਹੇ ਪਿੰਡ ਕੋਟਸੁਖੀਏ ਦਾ ਇੱਕ ਨੌਜਵਾਨ ਜਿਹੜਾ ਇੰਨਾ ਕੁ ਉੱਭਰਿਆ ਕਿ ਪੂਰਾ ਮੇਰੇ ਕੋਟਸੁਖੀਆ ਪਿੰਡ ਕੀ ਮੇਰਾ ਜ਼ਿਲ੍ਹਾ ਫਰੀਦਕੋਟ ਪੂਰਾ ਰੁਸ਼ਨਾਤਾ। ਸਭ ਤੋਂ ਮਾਣ ਵਾਲੀ ਗੱਲ ਹੈ, ਹਰ ਇੱਕ ਕੋਈ ਵੀ ਫੋਨ ਕਰਦਾ, ਚਲੋ ਪਹਿਲਾਂ ਫੋਨ ਕਰਕੇ ਬੋਲਦੇ ਆ ਵੀ ਹਾਂ ਵੀ ਕਿੱਦਾਂ ਠੀਕ ਠਾਕ ਆ, ਹਾਂਜੀ, ਪਰ ਮੇਰੀ ਮਾਣ ਵਾਲੀ ਮਹਿਸੂਸ ਵਾਲੀ ਗੱਲ ਹੁੰਦੀ ਆ ਵੀ ਫੋਨ ਕਰਕੇ ਜਦੋਂ ਹਰ ਇੱਕ ਵਧਾਈ ਦੇ ਰਿਹਾ, ਦੱਸ ਰਿਹਾ ਮੇਰੇ ਚਾਚਾ ਜੀ ਦਾ ਬੇਟਾ ਸੀਗਾ, ਉਹ ਲੈਫਟੀਨੈਂਟ ਭਰਤੀ ਹੋ ਗਿਆ। ਜੀ ਸਰ।
ਪੜ੍ਹਾਈ ਵੀ ਇਕੱਠੇ ਕਰਦੇ ਰਹੇ ਹੋ ਤੁਸੀਂ?
ਨਹੀਂ ਨਹੀਂ, ਮੈਂ ਤਾਂ ਵੱਡਾ ਕਾਫੀ ਉਹਨਾਂ ਤੋਂ, ਮੈਨੂੰ ਤਾਂ ਕਾਫੀ ਟਾਈਮ ਹੋ ਗਿਆ, ਮੇਰਾ ਛੋਟਾ ਭਰਾ ਹੈ ਜੀ। ਹਾਂਜੀ।
ਗੱਲਾਂ ਬਾਤਾਂ ਹੁੰਦੀਆਂ ਰਹੀਆਂ ਉਹਨਾਂ ਨਾਲ?
ਹਾਂਜੀ ਹਾਂਜੀ, ਜਦੋਂ ਛੁੱਟੀ ਆਉਂਦੇ ਉਦੋਂ ਹੁੰਦੀ ਆ, ਵੈਸੇ ਹੁਣ ਨਹੀਂ ਕਦੇ ਹੋਈ ਗੱਲ, ਵੈਸੇ ਇੱਕ ਦੋ ਵਾਰੀ ਹੋਈ ਹੈ।
ਉਮੀਦ ਸੀਗੀ ਵੀ ਇੱਥੋਂ ਤੱਕ ਪਹੁੰਚਣਗੇ ਉਹ?
ਜ਼ਰੂਰ ਸਰ, ਕਿਉਂਕਿ ਪੜ੍ਹਾਈ ਬਹੁਤ ਜ਼ਿਆਦਾ ਕਰਦੇ ਸੀਗੇ ਬ੍ਰਦਰ। ਵੈਸੇ ਜਦੋਂ ਆਉਂਦੇ ਛੁੱਟੀ ਉਦੋਂ ਵੀ ਚੰਡੀਗੜ੍ਹ ਜਾਣਾ, NDA ਦੀ ਤਿਆਰੀ ਕਰਨੀ, ਸਾਰਾ ਕਰਨਾ, ਜਿੱਦਾਂ ਵੀ ਉਹਨੇ ਮੈਨੂੰ ਦੱਸਣਾ, ਹਰ ਇੱਕ ਗੱਲ ਦੱਸਣੀ ਉਹਨੇ, ਹਰ ਗੱਲ ਸ਼ੇਅਰ ਕਰਦੇ ਸੀਗੇ।
ਤੁਸੀਂ ਕਾਫੀ ਮੂੰਹ ਮਿੱਠਾ ਕਰਵਾਈ ਜਾਂਦੇ ਆ ਅੱਜ ਜੀ, ਖੁਸ਼ ਹਾਂ ਜੀ?
ਹਾਂਜੀ, ਮੈਂ ਬਹੁਤ ਜ਼ਿਆਦਾ ਖੁਸ਼ ਕਿਉਂਕਿ ਕਾਸ਼ਦੀਪ ਮੇਰੇ ਬੇਟੇ ਦਾ ਪੱਕਾ ਦੋਸਤ ਆ। ਇਕੱਠਿਆਂ ਨੇ ਪੜ੍ਹਾਈ ਕੀਤੀ, ਇਕੱਠੇ ਮਿਹਨਤ ਕਰਦੇ ਰਹੇ ਤੇ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ। ਅੱਜ ਮੈਂ ਇਹਨਾਂ ਦੇ ਘਰੇ ਵਧਾਈ ਦੇਣ ਆਈ ਸੀ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਮਿਲਿਆ। ਸੌਰੀ ਦੀਦੀ, ਆਇਆ ਨਹੀਂ ਗਿਆ ਮੇਰੇ ਤੋਂ।
ਇਹ ਦਿਮਾਗ 'ਚ ਕਿਤੇ ਸੋਚਿਆ ਸੀਗਾ ਵੀ ਤੁਸੀਂ ਇਹਨਾਂ ਦੇ ਘਰੇ ਕਿਸੇ ਦਿਨ ਤੁਹਾਨੂੰ ਮੌਕਾ ਮਿਲੂ ਵਧਾਈ ਦੇਣ ਦਾ?
ਹਾਂਜੀ, ਕਿਉਂ ਨਹੀਂ, ਸਾਡੇ ਬੱਚੇ ਮਿਹਨਤ ਕਰਦੇ ਸੀਗੇ। ਮੇਰਾ ਬੇਟਾ ਵੀ ਬਹੁਤ ਮਿਹਨਤ ਕਰਦਾ, ਹਜੇ ਵੀ ਕਰਦਾ, ਕਿਉਂਕਿ ਉਹਨੂੰ ਕਿਤੇ ਜੌਬ ਨਹੀਂ ਮਿਲੀ, ਪਰ ਮੇਰੇ ਬੇਟੇ ਦਾ ਦੋਸਤ ਇੰਨਾ ਵੱਡਾ ਅਫਸਰ ਬਣ ਗਿਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਆ।
ਤੁਸੀਂ ਮਾਤਾ ਜੀ ਕਹਿਣਾ ਚਾਹੋਗੇ?
ਆ ਇਹਨਾਂ ਨੂੰ ਫੜਾ ਜੀ, ਮੈਨੂੰ ਤਾਂ ਚੱਜ ਯਾਦ ਨਹੀਂ।
ਤੁਹਾਡਾ ਕੀ ਲੱਗਦਾ ਹੈ?
ਮੈਂ ਸਤਿ ਸ੍ਰੀ ਅਕਾਲ ਪੁੱਤ।
ਤੁਹਾਡਾ ਕੀ ਲੱਗਦਾ ਹੈ?
ਮੇਰਾ ਪੋਤਾ ਹੈ ਜੀ, ਮੈਨੂੰ ਸਮਝ ਨਹੀਂ ਆਉਂਦੀ ਬੋਲਣ ਦੀ।
ਤੇ ਦਾਦੀ ਨੇ ਕਿਤੇ ਸੋਚਿਆ ਸੀਗਾ ਪੁੱਤਰ ਇੱਥੋਂ ਤੱਕ ਪਹੁੰਚੂਗਾ?
ਮਹਾਰਾਜ ਨੇ ਸੁਣੀ ਮੇਰੇ ਪੋਤੇ ਦੀ, ਬਾਈ ਸੋਹਣੀ ਸੁਣੀ ਆ।
ਤੁਹਾਡਾ ਕੀ ਨਾਮ?
ਮੈਨੂੰ ਤਾਂ ਬੋਲਣਾ ਨਹੀਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਖੁਸ਼ ਹਾਂ, ਸਾਡਾ ਨਗਰ ਖੇੜਾ ਵੀ ਬਹੁਤ ਖੁਸ਼ ਹੈ। ਪਹਿਲਾਂ ਮੇਰਾ ਦਿਓਰ ਸੂਬੇਦਾਰ ਸੂਬਾ ਸਿੰਘ, ਉਹ ਆਇਆ ਵਿੱਚੋਂ ਰਿਟਾਇਰਮੈਂਟ ਹੋ ਕੇ ਆਰਮੀ ਦਿਓ, ਫਿਰ ਉਦੋਂ ਦੂਜੇ ਨੰਬਰ 'ਤੇ ਉਹਦਾ ਭਤੀਜਾ ਗਿਆ ਜਗਜੀਤ ਸਿੰਘ ਫੌਜੀ। ਉਦੋਂ ਬਾਅਦ ਸਾਡਾ ਆਕਾਸ਼ਦੀਪ। ਅਸੀਂ ਸਾਰੀ ਫੈਮਿਲੀ ਫੌਜੀਆਂ ਦੀ ਵੱਜਦੇ ਹਾਂ ਜੀ। ਪਰਮਾਤਮਾ ਸਭ ਨੂੰ ਫੌਜੀ ਬਣਾਵੇ ਤੇ ਸਭ ਦੇ ਧੀਆਂ ਪੁੱਤਾਂ ਦਾ ਇੰਨਾ ਕੀ ਸਤਿਕਾਰ ਹੋਵੇ ਜਿੰਨਾ ਅੱਜ ਸਾਡੇ ਬੱਚੇ ਦਾ ਹੋ ਰਿਹਾ।
ਇੰਨਾ ਕੁ ਮਹਿਸੂਸ ਹੋ ਰਿਹਾ ਸੀਗਾ, ਸੋਚਿਆ ਸੀ ਮਨ ਦੇ ਵਿੱਚ ਵੀ ਫੌਜੀ ਅਫਸਰ ਵੀ ਬਣ ਜਾਣਗੇ ਤੁਹਾਡੇ?
ਨਹੀਂ ਜੀ, ਕਦੇ ਵੀ ਨਹੀਂ ਸੋਚਿਆ ਸੀ ਇਹ ਚੀਜ਼ਾਂ। ਹਾਂ, ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਸਾਡੇ ਬੱਚਿਆਂ ਤੇ, ਸਾਡੇ ਪਰਿਵਾਰ ਤੇ। ਸੱਚੇ ਪਾਤਸ਼ਾਹ ਸਭ ਤੇ ਐਂ ਕਿਰਪਾ ਕਰਦਾ ਰਹੇ। ਅਸੀਂ ਬਹੁਤ ਖੁਸ਼ ਹਾਂ ਆਪਦੇ ਬੱਚਿਆਂ ਨੂੰ ਦੇਖ ਦੇਖ ਕੇ, ਸਾਡੇ ਬੱਚੇ ਐਡੀ ਐਡੀ ਪਦਵੀ ਤੇ ਪਹੁੰਚੇ ਐ। ਅਸੀਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੀ ਕਿਵੇਂ ਤੁਸੀਂ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਮੇਰਾ ਭਰਾ ਇੱਕ ਬਹੁਤ ਵੱਡਾ ਅਫਸਰ ਬਣ ਗਿਆ, ਉਸ ਤਰ੍ਹਾਂ ਹੀ ਸਾਰਿਆਂ ਨੂੰ ਮਿਹਨਤ ਕਰਕੇ ਤਰੱਕੀ ਕਰਨੀ ਚਾਹੀਦੀ ਹੈ, ਕਿਉਂਕਿ ਬਸ ਮਿਹਨਤ ਦੀ ਲੋੜ ਹੁੰਦੀ ਹੈ, ਮੰਜ਼ਿਲ ਤਾਂ ਮਿਲ ਹੀ ਜਾਂਦੀ ਹੈ।
ਕੀ ਬਾਤ ਹੈ, ਵੈਰੀ ਗੁੱਡ, ਵੈਰੀ ਗੁੱਡ। ਹਾਂ ਬੇਟੇ।
ਬੋਲੋ ਜੀ ਬੋਲੋ।
ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ, ਮੇਰਾ ਬਾਈ ਲੈਫਟੀਨੈਂਟ ਬਣ ਗਿਆ। ਹੁਣ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਤੇ ਵੱਡੇ ਵੱਡੇ ਆਫੀਸਰ ਬਣਨਾ ਚਾਹੀਦਾ ਹੈ।
ਤੁਸੀਂ ਕੀ ਸੋਚਿਆ ਦੋਵਾਂ ਨੇ ਫਿਰ?
ਮੇਰਾ ਤਾਂ NDA ਦਾ।
ਅੱਛਾ।
ਹਾਂਜੀ, ਨੇਵੀ 'ਚ।
UPSC।
ਇੱਕ ਇਹ ਵੀ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਦੋ ਬੱਚੇ ਹੀ ਹੈ ਜਿਹੜੇ ਲੈਫਟੀਨੈਂਟ ਬਣੇ ਹੈ, ਇੱਕ ਫਰੀਦਕੋਟ ਜ਼ਿਲ੍ਹੇ ਦਾ ਇਕੱਲਾ ਬੱਚਾ ਹੈ, ਇੱਕ ਦੇ ਹੁਸ਼ਿਆਰਪੁਰ ਦਾ।
ਹਾਂਜੀ ਹਾਂਜੀ, ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਜੀ। ਦੋ ਹੀ ਨੇ ਆਪਣੇ ਗੁਰਸਿੱਖ ਮੁੰਡੇ, ਦੋ ਹੀ ਬਣੇ ਨੇ ਜੀ, ਬਾਕੀ ਤਾਂ ਦੂਜੇ ਸਾਰੇ ਯੂਪੀ ਬਿਹਾਰੀ ਹੈ।
ਤਾਂ ਸੁਣਿਆ ਅੱਜ ਕੋਟ ਸੁਖੀਏ ਦਾ ਇਹ ਪਰਿਵਾਰ ਹੈ, ਜਿਹੜਾ ਗਰੀਬ ਪਰਿਵਾਰ ਹੈ, ਤੇ ਪਰ ਇਹਨਾਂ ਨੇ ਜਿਹੜੀ ਮਿਹਨਤ ਮਜ਼ਦੂਰੀ ਸੀ ਉਸ ਦਾ ਅੱਜ ਇਹਨਾਂ ਨੂੰ ਮੁੱਲ ਮਿਲਿਆ। ਇਹਨਾਂ ਦਾ ਬੱਚਾ ਜਿਹੜਾ ਆਰਮੀ ਦੇ ਵਿੱਚ ਲੈਫਟੀਨੈਂਟ ਜਿਹੜਾ ਭਰਤੀ ਹੋ ਚੁੱਕਿਆ ਹੈ, ਪਹਿਲਾਂ ਏਅਰ ਫੋਰਸ ਦੇ ਵਿੱਚ ਸੀਗਾ, ਹੁਣ ਲੈਫਟੀਨੈਂਟ ਜਿਹੜਾ ਬਣ ਚੁੱਕਿਆ ਹੈ। ਤਾਂ ਇਹਨਾਂ ਨੂੰ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਖੁਦ ਇਹਨਾਂ ਦੇ ਘਰ ਪਹੁੰਚਿਆ, ਉਹਨਾਂ ਨੇ ਵੀ ਆ ਕੇ ਵਧਾਈਆਂ ਦਿੱਤੀਆਂ। ਤਾਂ ਪੂਰੇ ਪਿੰਡ ਦੀ ਗੱਲ ਨਹੀਂ, ਆਪਾਂ ਪੂਰੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਰੀਦਕੋਟ ਜ਼ਿਲ੍ਹੇ ਦੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਬਾਬਾ ਸ਼ੇਖ ਫਰੀਦ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਤੋਂ ਕਿਸੇ ਬੱਚੇ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੋਸ਼ਨ ਕਰਨਾ, ਇਸ ਧਰਤੀ ਦਾ, ਇਸ ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ, ਤਾਂ ਬਹੁਤ ਮਾਣ ਮਹਿਸੂਸ ਹੁੰਦਾ, ਖੁਸ਼ੀ ਮਹਿਸੂਸ ਹੁੰਦੀ ਹੈ। ਉਹ ਵੀ ਜਿਹੜਾ ਮਿਡਲ ਫੈਮਿਲੀ ਦਾ, ਜਿਹੜਾ ਗਰੀਬ ਪਰਿਵਾਰ ਦਾ ਬੱਚਾ ਹੋਵੇ, ਇੱਥੋਂ ਤੱਕ ਪਹੁੰਚੇ ਤਾਂ ਸਾਰਿਆਂ ਨੂੰ ਖੁਸ਼ੀ ਜਿਹੜੀ ਬਹੁਤ ਮਹਿਸੂਸ ਹੁੰਦੀ ਹੈ। ਤਾਂ ਨਿੱਕੇ ਨਿੱਕੇ ਬੱਚਿਆਂ ਨੇ ਵੀ ਇਹੀ ਮੈਸੇਜ ਦਿੱਤਾ ਹੈ ਕਿ ਸਾਰੇ ਬੱਚਿਆਂ ਨੂੰ ਸੋਚ ਰੱਖਣੀ ਚਾਹੀਦੀ ਹੈ ਤਾਂ ਜੋ ਆਪਣੇ ਮਾਤਾ ਪਿਤਾ ਦੀ ਮਿਹਨਤ ਦਾ ਉਹ ਮੁੱਲ ਜ਼ਰੂਰ ਪਾਉਣ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਬੱਚੇ ਜਿਹੜੇ ਇਹ ਸੋਚ ਰੱਖਣ ਕਿ ਅਸੀਂ ਵੀ ਕਿਤੇ ਨਾ ਕਿਤੇ ਅਫਸਰ ਬਣ ਗਏ। Gurjeet Singh Ramana, D5 channel Punjabi, ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।